ਉਹ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੁਸੀਂ ਦੇਖ ਰਹੇ ਹੋ ਕਿ ਆਪਾਂ ਆਏ ਹਾਂ ਜੀ Samsan Ghat ਦੇ ਵਿੱਚ। ਆ ਪਿਛਲੇ ਦਿਨਾਂ ਤੋਂ ਪੰਦਰਾਂ ਤਰੀਕ ਪੰਦਰਾਂ ਜੂਨ ਨੂੰ ਆਪਣੀ ਦਾਦੀ ਦੀ ਡੈਥ ਹੋ ਗਈ ਸੀ, ਜਿਨ੍ਹਾਂ ਦਾ ਸੰਸਕਾਰ ਆਪਾਂ ਨੇ ਸੋਲਾਂ ਤਰੀਕ ਨੂੰ ਕੀਤਾ ਸੀਗਾ ਜੀ। ਅਤੇ ਅੱਜ ਆਪਣਾ ਇੱਥੇ ਆਉਣ ਦਾ ਮਕਸਦ ਇਹ ਆ ਵੀ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਪੌਦੇ ਲਾ ਰਹੇ ਹਾਂ ਜੀ। ਇਹ ਦੋ ਬੂਟੇ ਲਾ ਰਹੇ ਹਾਂ ਆਪਾਂ ਇੱਥੇ, ਦੋ ਤੋਂ ਸ਼ੁਰੂਆਤ ਕਰ ਰਹੇ ਹਾਂ। ਇਹ ਲਾਇਆ ਜੀ ਆਪਣੇ ਬੂਟਾ ਫਲਾਂ ਵਾਲਾ, ਅਮਰੂਦ ਦਾ ਬੂਟਾ ਗਾ ਜੀ। ਅਤੇ ਇਹ ਲਾ ਰਹੇ ਆਪਾਂ ਜਿਹੜਾ ਕਿ ਬਰੋਟੇ ਦਾ ਪੇੜ ਆ ਛਾਂ ਵਾਸਤੇ। ਅਤੇ ਇਹ ਤੁਹਾਨੂੰ ਆਪਾਂ ਇਹੀ ਦੱਸਣਾ ਚਾਹੁੰਦੇ ਸੀ ਵੀ ਚਲੋ ਜਾਣ ਵਾਲਾ ਤਾਂ ਦੁਨੀਆ ਤੋਂ ਚਲਾ ਜਾਂਦਾ ਹੈ ਨਾ, ਵੀ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਜੇ ਆਪਾਂ ਇੱਕ ਇੱਕ ਵੀ ਪੇੜ ਲਾਈਏ ਤਾਂ ਜਦੋਂ ਆਪਾਂ ਕਦੇ ਵੀ ਦੁਬਾਰੇ ਆਪਣਾ ਇੱਥੇ ਆਉਣ ਦਾ ਸਬੱਬ ਬਣਦਾ ਕਿਸੇ ਦੇ ਸੰਸਕਾਰ 'ਤੇ ਜਾਂ ਕਿਵੇਂ ਵੀ, ਅਤੇ ਉਦੋਂ ਆਪਾਂ ਨੂੰ ਉਹ ਚੀਜ਼ ਦਿਖਦੀ ਰਹਿੰਦੀ ਆ, ਤਾਂ ਜਿਹਦੇ ਨਾਲ ਆਪਣੀਆਂ ਜਿਹੜੀਆਂ ਯਾਦਾਂ ਨੇਗੀਆਂ ਵੀ ਉਹ ਪੁਰਾਣੀਆਂ ਤਾਜ਼ਾ ਹੋ ਜਾਂਦੀਆਂ ਨੇ ਵੀ ਹਾਂ ਆਪਾਂ ਕਿਸੇ ਦੀ ਯਾਦ ਦੇ ਵਿੱਚ ਲਾਇਆ ਸੀ। ਅਤੇ ਆਪਾਂ ਇਹ ਬੂਟੇ ਇੱਥੇ ਦੋਨੋਂ ਲਾਉਂਦੇ ਹਾਂ ਅਤੇ ਇਹ ਤੋਂ ਬਾਅਦ ਇਹਨਾਂ ਦੀ proper day by day care ਵੀ ਕਰਾਂਗੇ, ਤਾਂ ਜੋ ਇਹਨਾਂ ਨੂੰ ਜਿਹੜੀ ਆ ਵੀ ਚੱਲਣ 'ਚ ਕੋਈ ਦਿੱਕਤ ਨਾ ਆਵੇ। ਪਾਣੀ ਵਗੈਰਾ ਦਾ ਇੱਥੇ ਵਧੀਆ ਪ੍ਰਬੰਧ ਹੈਗਾ ਗਾ। ਆਹ ਮੋਟਰ ਲੱਗੀ ਹੈ ਜੀ ਇੱਥੇ। ਅਤੇ ਵੈਸੇ ਪਹਿਲਾਂ ਵਾਲੇ ਪੌਦੇ ਵੀ ਆਹ ਆਪਣੇ ਵਧੀਆ ਚੱਲੇ ਹੋਏ ਨੇ, ਇਹ ਲਾਏ ਹੋਏ ਨੇਗੇ ਪੌਦੇ। ਪਹਿਲਾਂ ਇਕੱਠੇ ਪੌਦੇ ਲਾਏ ਸੀ ਸਾਰੇ, ਬਕਰੈਨਾ ਵਗੈਰਾ, ਆਹ ਫੁੱਲਾਂ ਵਾਲੇ ਪੌਦੇ ਆ ਗਏ। ਆਹ ਇੱਥੇ ਮੋਟਰ ਲੱਗ ਮੋਟਰ ਲੱਗੀ ਹੋਈ ਆ। ਤਾਂ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਆਪਣਾ ਨਿੱਕਾ ਜਿਹਾ ਉਪਰਾਲਾ ਜਿਹੜਾ ਵੀ ਕਿਵੇਂ ਲੱਗਿਆ। ਅਤੇ ਹਰੇਕ ਨੂੰ ਚਾਹੀਦਾ ਵੀ ਆਪਣੇ ਕੋਈ ਵੀ ਆਪਣਾ ਕੋਈ ਸਾਥੀ ਆ ਜਾਂ ਮਾਤਾ ਪਿਤਾ ਜਾਂ ਕੋਈ ਵੀ ਆ, ਜੇ ਚਲਾ ਜਾਂਦਾ ਤਾਂ ਘੱਟ ਤੋਂ ਘੱਟ ਇੱਕ ਪੌਦਾ ਤਾਂ ਉਹਦੀ ਯਾਦ 'ਚ ਜ਼ਰੂਰ ਲਾਓ, ਤਾਂ ਕਿ ਆਪਾਂ ਨੂੰ ਰਹਿੰਦੀ ਦੁਨੀਆ ਤੱਕ ਉਹ ਬੰਦੇ ਦੀ ਯਾਦ ਦਿਵਾਉਂਦਾ ਰਹਿੰਦਾ ਗਾ, ਉਹਦੇ ਨਾਲ ਆਪਾਂ ਜੁੜੇ ਰਹਿੰਦੇ ਹਾਂ ਜੀ। ਅਤੇ
ਤੂੰ ਵੀ ਲਾਓ ਬਸ ਥੋੜ੍ਹਾ। ਇੰਨੀ ਗਰਮੀ ਦੇਖਦੇ।
ਇਹ ਤਾਂ ਆਪਾਂ ਐਂ ਲਾ ਰਹੇ ਹੈਗੇ ਵੀ ਇੱਥੇ Samsan Ghat ਦੇ ਵਿੱਚ, ਅਤੇ ਉਂਝ ਵੀ ਹੁਣ ਆਪਾਂ ਦੇਖੀ ਦੇਖਦੇ ਹਾਂ ਜੀ ਵੀ ਗਰਮੀ ਦਿਨ ਬ ਦਿਨ ਬਹੁਤ ਜ਼ਿਆਦਾ ਹੋ ਰਹੀ ਆ, ਪੰਜਾਹ ਡਿਗਰੀ ਸੈਲਸੀਅਸ ਤੱਕ ਤਾਪਮਾਨ ਜਾ ਰਿਹਾ। ਤਾਂ ਆਪਾਂ ਨੂੰ ਆਪਣੇ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ ਜਾਂ ਸੜਕਾਂ ਦੇ ਉੱਪਰ ਜਿੱਥੇ ਵੀ ਆਪਣਾ ਜੀਅ ਕਰਦਾ ਉੱਥੇ ਘੱਟ ਤੋਂ ਘੱਟ ਇੱਕ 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 ਪੌਦਾ ਜ਼ਰੂਰ ਲਾਇਆ ਕਰੋ ਅਤੇ ਉਹਦੀ ਕੇਅਰ ਵੀ ਕਰਿਆ ਕਰੋ ਵੀ ਤਾਂ ਜੋ ਆਪਾਂ ਨੂੰ ਭਵਿੱਖ ਦੇ ਵਿੱਚ ਇੰਨੀ ਗਰਮੀ ਦਾ ਸਾਹਮਣਾ ਨਾ ਨਾ ਕਰਨਾ ਪਵੇ। ਅਤੇ ਆਪਾਂ ਹੁਣ ਅੱਗੇ ਚੱਲਦੇ ਹਾਂ ਵੀਡੀਓ ਦੇ ਵਿੱਚ। ਇਹ ਆਪਾਂ ਪਹਿਲਾਂ ਜਿਹੜੀ ਸਾਰੀ ਰਾਖ ਸੀਗੀ ਉਹਨੂੰ ਇਕੱਠੀ ਕਰਕੇ ਨਾ ਇੱਕ ਟੋਆ ਪੁੱਟ ਕੇ ਉਹ ਟੋਏ ਦੇ ਵਿੱਚ ਦੱਬ ਕੇ ਫਿਰ ਉਹਦੇ ਉੱਤੇ ਪੌਦੇ ਲਾਵਾਂਗੇ।
ਫਿਰ ਨੇੜੀ ਮੈਂ ਵੀਡੀਓ ਬਣਾਈ ਸੀ, ਫਿਰ ਤਾਂ ਆਵਾਜ਼ ਬਾਹਲੀ ਤੇਜ਼ ਆ। ਲਾਈਵ ਹੀ ਕਰਤਾ ਜੀ ਅੱਜ ਸਿਸਟਮ। ਅੰਨਾ ਬੋਲ ਪਿਆ।
ਇਹ ਆਪਾਂ ਕਰ ਲਿਆ ਬਾਈ ਟੋਆ ਬਰੋਟੇ ਵਾਸਤੇ ਜੀ। ਅਮਰੂਦ ਆਪਾਂ ਲਾਵਾਂਗੇ ਉਧਰ ਪਰਾਂ 'ਚ ਖੁੱਲ੍ਹੀ ਜਗ੍ਹਾ ਪਈ ਹੈਗੀ। ਇਹ ਆਪਾਂ ਨੂੰ ਇੱਥੇ ਨੇੜੇ ਚਾਹੀਦਾ ਸੀ ਸਾਹ ਵਾਲਾ ਦਰਖਤ। ਇੱਥੇ ਆਪਾਂ ਲਾਵਾਂਗੇ ਜੀ ਬਰੋਟਾ। ਉਹ ਚੱਕ ਲਿਆ ਬੱਠਲ, ਰਾਖ ਵਾਲਾ ਸਾਈਡ 'ਤੇ ਦੱਬ ਦਾਂਗੇ ਇਹਦੇ ਨਾਲੇ ਇਹਨੂੰ ਖਾਦ ਦਾ ਕੰਮ ਕਰੂਗੀ ਉਹੀ ਰਾਖ, ਅਤੇ ਨਾਲੇ ਐਵੇਂ ਆ ਵੀ ਉਹ ਉੱਡਦੀ ਨਹੀਂ ਹੈਗੀ, ਸਮਝੂਗੀ ਇੱਥੇ। ਉਹ ਡੂੰਘਾ ਕਰ ਲਓ ਬਈ, ਵਧੀਆ ਡੂੰਘਾ ਕਰ ਲਾ, ਚੌੜਾ ਕਰ ਲਾ ਇਹਨੂੰ, ਸਾਈਡਾਂ 'ਤੇ ਪਾ ਦਾਂਗੇ।
ਜਾਂ ਸਾਈਡਾਂ ਤੇ ਪਾ ਦੂੰ। ਮੈਂ ਕਹਿੰਦਾ ਸੀ ਰੱਖ ਹੀ ਦਿੰਦਾ ਇਹਨੂੰ, ਸਾਈਡਾਂ ਤੇ ਪਾ ਦੂੰ, ਸਾਈਡਾਂ ਤੇ ਪਾ ਦੂੰ ਵੀਰੇ।
ਚੱਲ ਹਾਂ, ਰਾਖ ਨਾ ਵਿੱਚ ਪਾ ਦੇ ਪਹਿਲਾਂ ਨਾ, ਉੱਤੇ ਮਿੱਟੀ ਪਾ ਦਾਂਗੇ, ਮੋੜ ਦਾਂਗੇ ਦੁਬਾਰੇ। ਉਹ ਡੂੰਘਾ ਨਹੀਂ ਹੈਗਾ ਫਿਰ, ਇੰਨਾ ਵੱਡਾ ਨਹੀਂ ਹੈਗਾ ਉਹਦਾ। ਵਾਹ, ਇਹਦੇ ਮਿੱਟੀ ਪਾ ਦੇ ਦੁਬਾਰੇ ਹੋਰ, ਇਹਦਾ ਵਿੱਚ ਹੀ ਮਿਕਸ ਹੋ ਜੂ ਮਿੱਟੀ ਦੇ।
ਹਾਂ ਇਹ ਰੱਖ,
ਐਂ ਕਰਦੇ
ਹੋਰ ਪਾ ਲਾ ਮਿੱਟੀ।
ਮੈਂ ਤਾਂ ਪਾ ਤੀ ਇਹਨੇ। ਲੈ ਪਾੜ ਲਿਫਾਫਾ ਇਹਦਾ,
ਆਹ ਤਾਂ ਰਹਿਣ ਦੇ।
ਲੈ ਪਾੜ ਦੇ ਸਾਰੇ ਤਣੇ ਤੁਣੇ ਵਧੀਆ ਉਹ ਹੋ ਜਾਂਦੇ ਨੇ। ਲੈ ਧਰੋ ਇਹਦੇ ਆਲੇ ਦੁਆਲੇ ਮਿੱਟੀ ਮੋੜ ਦੇ। ਇਹ ਲਾਤਾ ਜੀ ਆਪਣੇ ਬਰੋਟੇ ਦਾ ਪੇਡਾ। ਇੱਟ ਜੀ ਸਾਈਡ 'ਤੇ ਕਰ ਦੇ, ਆਹ ਖਾਲੀ ਦੇ ਬਰੋਬਰ ਕਰਦੇ ਇਹਨੂੰ। ਪਾਣੀ ਹੈ ਜਿਹੜਾ ਫਿਰ ਇਹਦੇ ਉੱਪਰ ਦੀ ਲੰਘ ਜਾ ਕਰੂ ਜਦੋਂ ਮੋਟਰ ਚਲਾਉਂਦੇ ਨੇ। ਇਹ ਆਪਾਂ Samsan Ghat ਚ ਲਾਏ ਨੇ ਜੀ। ਆਪਾਂ ਇੱਕ ਦੋ ਥਾਵਾਂ 'ਤੇ ਹੋਰ ਵੀ ਲਾਵਾਂਗੇ। ਆਪਣੇ ਜਿੰਨੀਆਂ ਧਰਮਸ਼ਾਲਾ ਬਣੀਆਂ ਨੇ, ਬਾਬਾ ਜੀਵਨ ਸਿੰਘ ਧਰਮਸ਼ਾਲਾ, ਗੁਰੂ ਰਵਿਦਾਸ ਧਰਮਸ਼ਾਲਾ ਅਤੇ ਬਾਬਾ ਵਾਲਮੀਕ ਧਰਮਸ਼ਾਲਾ, ਜੇ ਸਾਰੀਆਂ ਦੇ ਵਿੱਚ ਦੋ ਦੋ ਪੌਦੇ ਜ਼ਰੂਰ ਲਾ ਕੇ ਆਵਾਂਗੇ ਅਤੇ ਉਹਨਾਂ ਦੀ ਵੀਡੀਓ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਤੁਹਾਨੂੰ ਆਪਣਾ ਇਹ ਉਪਰਾਲਾ ਕਿਵੇਂ ਲੱਗਿਆ ਤਾਂ ਆਪਾਂ ਨੂੰ ਆਪਣੇ ਸੁਝਾਅ ਜਿਹੜੇ ਕਮੈਂਟਾਂ 'ਚ ਜ਼ਰੂਰ ਦੱਸਿਓ। ਅਤੇ ਆਪਾਂ ਇਸ ਤੋਂ ਬਾਅਦ ਲਾਉਂਦੇ ਹਾਂ ਜੀ ਅਮਰੂਦ ਦਾ ਬੂਟਾ, ਉਹਦੇ ਵੱਲ ਚੱਲਦੇ ਹਾਂ। ਇਹ ਆਪਣਾ ਲੱਗ ਚੁੱਕਿਆ ਜੀ ਪੌਦਾ
ਉੱਧਰੋਂ ਵੀ ਲਾ ਦੇ, ਉੱਧਰੋਂ ਵੀ ਉਹ ਪਾਣੀ ਜਾਂਦਾ ਹੋਊ ਉੱਧਰ ਨੂੰ, ਉੱਧਰ ਵੀ ਕਰਾਂਗੇ।
ਅਤੇ ਇਹਦੀ ਆ ਖਾਲੀ ਵਗੈਰਾ ਪਾਣੀ ਦਾ ਇੰਤਜ਼ਾਮ ਵਿੱਚ ਕਰਤਾ। ਦੋ ਬਾਲਟੀਆਂ ਦੇ 'ਚ ਭਰ ਕੇ ਉੱਥੋਂ ਮੋਟਰ ਚਲਾ ਕੇ ਆਪਾਂ ਪਾਈ ਦੇਵਾਂਗੇ ਨਾ ਜਾਂਦਿਆਂ ਦੇ। ਲਾਈਟ ਚੱਲ ਰਹੀ ਆ, ਪਹਿਲਾਂ ਦੂਜਾ ਲਾਈਏ ਫਿਰ ਇਕੱਠੇ ਨੂੰ ਪਾਣੀ ਪਾਵਾਂਗੇ।
ਇਹ ਹੈ ਜੀ ਆਪਣਾ ਅਮਰੂਦ ਦਾ ਪੇਡਾ। ਇਹਦੇ ਲਈ ਵੀ ਆਪਾਂ ਜਿਹੜੀ ਬਚਦੀ ਰਾਖੀ ਆ ਉਹ ਇਹਦੀ ਜੜ ਦੇ ਵਿੱਚ ਪਾ ਕੇ ਆਹ ਜਗ੍ਹਾ ਚੁਣੀ ਹੈ ਇਹਦੇ ਲਈ, ਇੱਥੇ ਆਪਾਂ ਲਾਵਾਂਗੇ ਜੀ। ਚਲੋ ਜੀ ਗੱਗੂ ਜੀ, ਕਰੋ ਜੀ ਟੋਆ।
ਬਾਈ ਜੇ ਆਪਾਂ ਉਰੇ ਲਾਈਏ
ਇਹ ਕੱਢ ਲਈ ਆਪਾਂ ਨੇ ਅਮਰੂਦ ਵਾਸਤੇ ਟੋਆ। ਡੂੰਘਾ ਕੱਢ ਲਈ ਬਾਈ, ਵਧੀਆ ਚੌੜਾ ਨਾਲੇ।
ਡੂੰਘਾ ਤਾਂ ਫਿਰ ਉਹ ਹੋਣਾ ਬਾਹਲਾ ਚੌੜਾ ਨਹੀਂ ਕਰ ਸਕਦੇ।
ਹੂੰ ਚੌੜਾ ਆ ਉਹ ਰਾਖੀ ਵਧੀਆ ਖਿੰਡ ਜਾਂਦੀ ਆ ਫਿਰ, ਨਹੀਂ ਉਹਦੀ ਜ਼ਿਆਦਾ ਤਹਿ ਰਹਿ ਜੂਗੀ, ਥੋੜ੍ਹੀ ਜਿਹੀ ਤਹਿ ਰਹੇ ਉਹਦੀ, ਬਾਕੀ ਤਾਂ ਮਿੱਟੀ 'ਚ ਮਿਕਸ ਹੋ ਜੂਗਾ। ਬਸ ਥੋੜ੍ਹੀ ਹੋਈ ਆ, ਬਹੁਤ ਆ। ਲੈ ਜਸਨ ਚੱਕ, ਉੱਤੇ ਮਿੱਟੀ ਮੋੜ ਦੇ ਉਦੋਂ ਮੰਗੂ ਖਲਿਆਰ ਜਿਹੇ ਦੇ ਇਹਨੂੰ। ਲੈ ਜਸਨ, ਆਹ ਖਾਲੀ ਦਾ ਪਾਣੀ ਬੰਦਾ ਰੱਖੀ ਵਿੱਚ ਇਹਦੇ, ਘੱਟ ਡੂੰਘਾ ਹੋ ਗਿਆ। ਹਾਂ ਡੂੰਘਾ ਕਰ ਲਾ ਵਧੀਆ ਹੈ, ਤੇ ਲਿਫਾਫਾ ਲਾ ਦੇ ਇਹਦਾ। ਅਤੇ ਬਾਕੀ ਵੀਰੇ ਕਮੈਂਟ ਕਰਕੇ ਇਹ ਵੀ ਦੱਸਿਓ ਸਾਨੂੰ ਵੀ ਇਹਨਾਂ ਨੂੰ ਜਲਦੀ ਚੱਲਣ ਦੇ ਵਾਸਤੇ ਇਹਦੇ ਵਿੱਚ ਕੁਛ ਪਾਉਣ ਦੀ ਲੋੜ ਹੁੰਦੀ ਹੈ ਕਿ ਨਹੀਂ। ਨਰਸਰੀ ਵਾਲੇ ਤੋਂ ਅਸੀਂ ਵੈਸੇ ਪੁੱਛਿਆ ਸੀ, ਉਹ ਕਹਿੰਦਾ ਵੀ ਕੋਈ ਜ਼ਰੂਰਤ ਨਹੀਂ, ਵੀ ਮੀਂਹ ਦਾ ਮੌਸਮ ਆ ਹੁਣ, ਵੀ ਆਹ ਮੌਸਮ ਦੇ ਵਿੱਚ ਹਰੇਕ ਪੌਦੇ ਚੱਲੀ ਜਾਂਦੇ ਨੇ। ਅਤੇ ਵੀ ਬਾਕੀ ਜੇ ਤੁਹਾਡੇ ਕੋਲੇ ਤੁਹਾਨੂੰ ਪਤਾ ਹੋਊਗਾ ਕੋਈ ਕੋਈ ਚੀਜ਼ ਨਾਲ ਇਹ ਚੱਲਦੇ ਹੋਣ, ਆਪਾਂ ਨੂੰ ਉਹ ਵੀ ਜ਼ਰੂਰ ਦੱਸ ਦਿਓ। ਖੋਲ੍ਹ ਦਿਓ ਜੀ, ਮੋੜ ਦਿਓ ਜੀ ਮਿੱਟੀ। ਓਏ ਓਏ ਓਏ, ਥੋੜ੍ਹਾ ਜਿਹਾ ਉੱਚਾ ਚੱਕ ਲਾ ਓਏ, ਐ ਨਹੀਂ ਥੱਲੋਂ ਚੱਕ, ਬਰੋਬਰ ਤੋਂ ਹੱਥ ਪਾ ਕੇ ਹੈ ਇਹ ਚੱਕ, ਮਿੱਟੀ ਪਾ ਦੇ ਥੱਲੇ, ਆਹ ਇੱਥੇ ਰੱਖ ਦੇ ਬਸ।
ਮਿੱਟੀ ਪਾਈ ਇੱਥੇ
ਹੋਰ ਪਾ ਦੇ ਮਿੱਟੀ ਦੱਬ ਜਿਹਦੇ ਹੱਥਾਂ ਨਾਲ, ਐਂ ਲਾ ਦੇ ਐਂ। ਹੋਰ ਪਾ ਦੇ ਗੱਗੂ ਮਿੱਟੀ, ਪਾ ਦੇ ਪਾ ਦੇ, ਪਾਣੀ ਨਾਲ ਹੋ ਜੂ ਦੱਬ ਜੂ ਮਿੱਟੀ ਦਾ, ਗੋਲ ਜਿਹਾ ਕਰਦੇ ਪਾਣੀ ਵਾਸਤੇ।
ਨਾ।
ਇਹ ਵੀ ਆਪਾਂ ਨੇ ਦੂਜਾ ਪੌਦਾ ਲਾਤਾ ਜੀ।
ਤੇ ਹੁਣ ਆਪਾਂ ਇਹ ਤੋਂ ਬਾਅਦ ਮੋਟਰ ਚਲਾ ਕੇ ਇਹਨਾਂ 'ਚ ਪਾਣੀ ਪਾ ਦਿੰਦੇ ਹਾਂ। ਇਹ ਚਲਾ ਲਈ ਆਪਾਂ ਨੇ ਮੋਟਰ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਖਾਲੀਆਂ ਪਾਈਆਂ ਹੋਈਆਂ ਨੇ ਵਧੀਆ ਤਰੀਕੇ ਨਾਲ ਸਿੰਚਾਈ ਵਾਸਤੇ। ਬਹੁਤ ਸੰਭਾਲ ਰੱਖੀ ਜਾਂਦੀ ਹੈ ਪੌਦਿਆਂ ਦੀ ਤਾਂ ਵੈਸੇ ਤਾਂ ਇੱਥੇ ਸਾਰਿਆਂ ਦੀ। ਤਿੰਨ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਆਪਾਂ ਗੇੜਾ ਮਾਰਦੇ ਰਹਿੰਦੇ ਹਾਂ। ਵੈਸੇ ਸਾਰੇ ਆਪਣੇ ਜਿਹੜੇ ਨੌਜਵਾਨ ਮੁੰਡੇ ਨੇ, ਬਹੁਤ ਵਧੀਆ ਸਾਫ ਸਫਾਈ ਦਾ ਵੀ ਤੁਸੀਂ ਦੇਖ ਸਕਦੇ ਹੋ। ਤੇ ਪੌਦੇ ਦਰਖਤ ਵੀ ਵੈਸੇ ਤਾਂ ਵਧੀਆ ਬਹੁਤ ਸੰਘਣੇ ਲੱਗੇ ਹੋਏ ਨੇ ਸਾਰੇ ਦਰਖਤ, ਪਰ ਫਿਰ ਵੀ ਆਪਾਂ ਨੇ ਆਪਣੇ ਲਈ ਇੱਕ ਮਿਸਾਲ ਜਿਹੜੀ ਕਹਿੰਦੇ ਆ ਵੀ ਸੈੱਟ ਕੀਤੀ ਆ, ਵੀ ਜੇ ਕੋਈ ਆਪਣੇ ਕਹੇ 'ਤੇ ਇੱਕ ਇੱਕ ਰੁੱਖ ਲਾਉਂਦਾ ਤਾਂ ਇੱਦੂ ਵਧੀਆ ਆਪਣੇ ਲਈ ਕੀ ਗੱਲ ਹੋ ਸਕਦੀ ਆ। ਤਾਂ ਉੱਧਰ ਵੀ ਪਾ ਦਿਓ ਜੀ। ਤਾਂ ਜ਼ਰੂਰ ਵੀਰੇ, ਜਿਹੜੇ ਜਿਹੜੇ ਵੀ ਵੀਡੀਓ ਦੇਖ ਰਹੇ ਨੇ, ਤਾਂ ਜ਼ਰੂਰ ਇੱਕ ਇੱਕ ਰੁੱਖ ਤੁਸੀਂ ਵੀ ਲਾਇਓ ਤੇ ਕਿਸੇ ਵੀ ਸਾਂਝੀ ਜਗ੍ਹਾ 'ਚ ਆਪਾਂ ਲਾ ਸਕਦੇ ਹਾਂ, ਤੇ ਉਹਦੀ ਕੇਅਰ ਕਰਿਓ ਤੇ ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਹਾਂ, ਆਪਾਂ ਨੇ ਕੁਛ ਕੀਤਾ ਗਾ ਜ਼ਿੰਦਗੀ 'ਚ। ਇਹ ਵੀ ਆਪਾਂ ਨੇ ਦਰਖਤ 'ਚ ਪਾਤਾ ਪਾਣੀ। ਵੈਸੇ ਅੱਜ ਮੀਂਹ ਪੈ ਕੇ ਹਟਿਆ ਸੀ ਸੁਬਾਹ, ਤਾਂ ਕਰਕੇ ਅਸੀਂ ਅੱਜ ਦਾ ਦਿਨ ਹੀ ਚੁਣਿਆ। ਅਸੀਂ ਮੀਂਹ ਦੀ ਵੇਟ ਕਰ ਰਹੇ ਸੀਗੇ ਵੀ ਜੇ ਮੀਂਹ ਪਵੇ, ਕਿਉਂਕਿ ਮੀਂਹ ਦੇ ਮੌਸਮ ਦੇ ਵਿੱਚ ਇਹ ਵਧੀਆ ਚੱਲ ਜਾਂਦੇ ਨੇ ਪੌਦੇ ਹੁੰਦੇ ਨੇ ਜਿਹੜੇ। ਲਓ ਜੀ, ਇਹ ਤੀ ਆਪਣੀ ਅੱਜ ਦੀ ਵੀਡੀਓ।